ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਮੈਂ ਉੱਠ ਗਈ ਸੀ ਤੇ ਮੈਂ ਇੱਥੇ ਪਾਉਣ ਲੱਗੀ ਹਾਂ ਡੱਬੇ ਦੇ ਵਿੱਚ ਚਾਹ ਪੱਤੀ ਪੈਕਟ ਦੇ ਵਿੱਚੋਂ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਵੈਸੇ ਮੈਂ ਇੱਧਰ ਚਾਹ ਧਰੀ ਹੋਈ ਸੀ, ਮੈਂ ਫਿਰ ਦੇਖਿਆ, ਮੈਂ ਕਿਹਾ ਡੱਬੇ ਦੇ ਵਿੱਚ ਚਾਹ ਪੱਤੀ ਹੈ ਨਹੀਂ ਸੀ। ਫਿਰ ਮੈਂ ਕਿਹਾ ਚੱਲ ਮੈਂ ਪਾ ਲੈਂਦੀ ਹਾਂ ਤੇ ਪੈਕਟ ਦੇ ਵਿੱਚ ਪਈ ਸੀ ਥੋੜ੍ਹੀ ਜਿਹੀ। ਫਿਰ ਮੈਂ ਕਿਹਾ ਚੱਲ ਸਰ ਜੂਗਾ ਵੀ 8-10 ਦਿਨ ਨਿਕਲ ਜਾਣਗੇ। ਤੇ ਫਿਰ ਮੈਂ ਬਸ ਹੁਣ ਡੱਬੇ ਦੇ ਵਿੱਚ ਪਾ ਕੇ ਤੇ ਇੱਧਰ ਮੈਂ ਚਾਹ ਪੱਤੀ ਪਾਈ ਜਾਂਦੀ ਸੀ ਚਾਹ ਦੇ ਵਿੱਚ। ਖੰਡ ਤਾਂ ਆਪਾਂ ਪਾਤੀ ਸੀ ਪਹਿਲਾਂ, ਤੇ ਕਿਉਂਕਿ ਮੇਰੀ ਬੇਟੀ ਨੇ ਸ਼ਾਮ ਨੂੰ ਚਾਹ ਬਣਾਈ ਸੀ ਤੇ ਮੈਂ ਫਿਰ ਹੈ ਨਾ ਦੇਖਿਆ ਨਹੀਂ ਸੀ, ਮੈਨੂੰ ਪਤਾ ਨਹੀਂ ਸੀ, ਉਹਨੇ ਵੀ ਨਹੀਂ ਦੱਸਿਆ ਵੀ ਚਾਹ ਪੱਤੀ ਹੈ ਨਹੀਂ ਗੀ। ਫਿਰ ਮੈਂ ਜਦੋਂ ਸਵੇਰੇ ਚਾਹ ਬਣਾਈ ਉਦੋਂ ਦੇਖਿਆ ਤੇ ਵਾਹਵਾ ਊਂ ਤਾਂ ਪਈ ਸੀ ਚਾਹ ਪੱਤੀ, ਜੇ ਨਾ ਹੁੰਦੀ ਫਿਰ ਔਖਾ ਹੋ ਜਾਂਦਾ। ਚਲੋ ਐਂ ਤਾਂ ਚੱਲ ਆਪਣੇ ਹੈਗੇ ਆ ਘਰ ਇੱਕ ਦੋ ਵੀ ਬੰਦਾ ਲੈ ਵੀ ਆਉਂਦਾ, ਤੇ ਪਰ ਸੁਬਾਹ ਸੁਬਾਹ ਮੰਗਣੀ ਅਗਲੇ ਨੂੰ ਹੈ ਨਾ, ਸੁੱਤਾ ਪਿਆ ਹੁੰਦਾ ਜਾਂ ਉੱਠਿਆ ਹੁੰਦਾ, ਸੁਬਾਹ ਹੀ ਅਗਲਾ ਕਹਿੰਦਾ ਲੈ ਮੰਗਣ ਆ ਗਈ ਚੀਜ਼, ਤੇ ਫਿਰ ਤਾਂ ਕਰਕੇ ਹੋਰ ਹੀ ਲੱਗਦਾ। ਤੇ ਬਸ ਫਿਰ ਮੈਂ ਚਾਹ ਪੱਤੀ ਪਾਤੀ ਸੀ ਡੱਬੇ ਦੇ ਵਿੱਚ ਤੇ ਆਪਾਂ ਧਰਤੀ ਸੀ ਚਾਹ, ਤੇ ਨਾਲ ਨਾਲ ਆਪਾਂ ਕੰਮ ਕਾਰ ਵੀ ਕਰੀ ਜਾਂਦੇ ਹਾਂ।
ਤੇ ਛੋਟੇ ਮੋਟੇ ਤੁਹਾਨੂੰ ਪਤਾ ਹੀ ਹੈ, ਮੈਂ ਬਾਰੀ ਖੋਲ੍ਹਣ ਲੱਗ ਗਈ ਸੀ ਇੱਧਰੋਂ ਸਾਈਡ ਤੋਂ ਜਿਹੜੀ ਆਪਣੇ ਰਸੋਈ ਦੇ ਵਿੱਚ, ਤੇ ਕਿਉਂਕਿ ਰਾਤ ਨੂੰ ਅਸੀਂ ਉਹਦੀ ਚੁਟਕਣੀ ਲਾ ਦਿੰਦੇ ਹਾਂ, ਕਿਉਂਕਿ ਹਨੇਰੀ ਵਗੈਰਾ ਆਉਂਦੀ ਹੈ, ਫਿਰ ਉਹ ਖੁੱਲ੍ਹ ਜਾਂਦੀ ਹੈ ਹਵਾ ਦੇ ਜ਼ੋਰ ਨਾਲ, ਫਿਰ ਪਤਾ ਨਹੀਂ ਹੁੰਦਾ ਹੈ ਨਾ। ਤੇ ਬਸ ਇੱਥੇ ਮੈਂ ਨਹਾ ਧੋ ਕੇ ਅਸੀਂ ਚੱਲੇ ਸੀ ਮੰਦਰ, ਤੇ ਮੈਂ ਸੁਨੇਹਾ ਅਸੀਂ ਚੱਲੇ ਸੀ ਬਸ। ਤੇ ਇੱਧਰ ਇਹਦੇ ਡੈਡੀ ਪਏ ਸੀ ਸੁੱਤੇ, ਤੇ ਮੈਂ ਕਹਿ ਕੇ ਗਈ ਸੀ, ਮੈਂ ਕਿਹਾ ਚੱਲ ਉਦੋਂ ਨੂੰ ਹੈ ਨਾ ਜਦੋਂ ਨੂੰ ਅਸੀਂ ਆਵਾਂਗੇ ਮੁੜ ਕੇ, ਤੇ ਵੀ ਤੁਸੀਂ ਉੱਠ ਕੇ ਆਪਦਾ ਨਹਾ ਧੋ ਲਿਓ। ਤੇ ਰਿਸ਼ੂ ਨੂੰ ਵੀ ਮੈਂ ਕਹਿ ਗਈ ਸੀ, ਇਹਨਾਂ ਨੇ ਚਾਹ ਪਾਣੀ ਤਾਂ ਪੀ ਲਿਆ ਸੀ, ਵੈਸੇ ਪਏ ਸੀ ਬਿਸਤਰੇ ਵਗੈਰਾ ਚੱਕਣ ਵਾਲੇ। ਤੇ ਬਸ ਮੈਂ ਰਿਸ਼ੂ ਨੂੰ ਕਹਿ ਗਈ ਸੀ, ਮੈਂ ਕਿਹਾ ਪੱਖਾ ਵੀ ਚੱਕਦੀ ਸਾਈਡ 'ਤੇ ਕਰਦੀ ਤਾਰ ਇਕੱਠੀ ਕਰਕੇ, ਤੇ ਨਾਲ ਬਿਸਤਰਾ ਚੱਕਦੀ, ਮੰਜੇ ਮੁੰਜੇ ਚੱਕਦੀ। ਤੇ ਕਹਿੰਦਾ ਠੀਕ ਹੈ ਵੀ ਮੈਂ ਚੱਕ ਦੂੰਗਾ। ਤੇ ਬੱਚਿਆਂ ਨਾਲ ਹੈ ਨਾ ਜਦੋਂ ਘਰੇ ਹੁੰਦੇ ਬੱਚੇ ਹੈਲਪ ਹੋ ਜਾਂਦੀ ਹੈ, ਛੋਟੇ ਮੋਟੇ ਕੰਮ ਹੀ ਆਪਾਂ ਜਦੋਂ ਬੱਚਿਆਂ ਨੂੰ ਦੱਸਦੇ ਹਾਂ ਤੇ ਇਹਦੇ ਨਾਲ ਹੀ ਹੈ ਨਾ ਮਾੜੀ ਮੋਟੀ ਆਪਣੀ ਹੈਲਪ ਹੋ ਜਾਂਦੀ ਹੈ। ਜੇ ਆਪਾਂ ਬੱਚਿਆਂ ਨੂੰ ਦੱਸਾਂਗੇ ਫੇਰ ਹੀ ਕੰਮ ਦਾ ਪਤਾ ਲੱਗਦਾ, ਜੇ ਨਾ ਦੱਸਾਂਗੇ ਆਪਾਂ ਕਹਿ ਦਿੰਦੇ ਵੀ ਚੱਲ ਬੱਚੇ ਤੋਂ ਹੋਣਾ ਨਹੀਂ, ਫੇਰ ਕਿੱਥੇ ਹੋਣਾ। ਜੇ ਆਪਾਂ ਬੱਚਿਆਂ ਨੂੰ ਲਾਵਾਂਗੇ ਕੰਮ ਕਾਰ ਦੇ ਉੱਪਰ ਫੇਰ ਹੀ ਹੁੰਦਾ ਵੀ ਹਾਂ ਵੀ ਬੱਚਾ ਕਰ ਲੂਗਾ, ਤੇ ਜੇ ਆਪਾਂ ਨਹੀਂ ਲਾਵਾਂਗੇ ਫਿਰ ਬੱਚੇ ਨੂੰ ਕੋਈ ਨੌਲੇਜ ਨਹੀਂ ਹੁੰਦੀ ਕੰਮ ਬਾਰੇ। ਤੇ ਬਸ ਫਿਰ ਮੈਂ ਛੋਟੇ ਮੋਟੇ ਕੰਮ ਬੱਚਿਆਂ ਤੋਂ ਕਰਾ ਲੈਂਦੀ ਹੁੰਦੀ ਹਾਂ। ਤੇ ਇੱਥੇ ਫਿਰ ਮੈਂ ਆ ਗਈ ਸੀ ਮੰਦਰ 'ਚੋਂ। ਮੰਦਰ 'ਚੋਂ ਆ ਕੇ ਫਿਰ ਮੈਂ ਰੋਟੀ ਲਾਉਣ ਲੱਗ ਗਈ ਸੀ, ਕਿਉਂਕਿ ਇਹਦੇ ਡੈਡੀ ਨੇ ਜਾਣਾ ਸੀ ਤੇ ਗਰਮੀ ਹੈਗੀ ਬਹੁਤ ਜ਼ਿਆਦਾ। ਤੇ ਬਸ ਮੈਂ ਨਾਲ ਨਾਲ ਗੱਲਾਂ ਕਰੀ ਜਾਂਦੀ ਸੀ ਤੇ ਨਾਲ ਮੈਂ ਰੋਟੀ ਬਣਾਈ ਜਾਂਦੀ ਸੀ। ਮੈਂ ਕਿਹਾ ਚੱਲ ਫਟਾਫਟ ਮੈਂ ਬਣਾ ਲਾਂ। ਤੇ ਗਰਮੀ ਹੈਗੀ ਹੈ ਜੀ ਬਹੁਤ ਜ਼ਿਆਦਾ। ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ ਕਿੰਨਾ ਕਿੰਨਾ ਦੇ ਗਰਮੀ ਪੈ ਰਹੀ ਹੈ ਤੇ ਕਿੰਨੀ ਕੁ ਹੈ, ਕਿ ਮੀਂਹ ਪਿਆ ਕਿ ਨਹੀਂ ਪਿਆ। ਸਾਡੇ ਇੱਕ ਦੋ ਦਿਨ ਮੀਂਹ ਪਿਆ ਸੀ, ਹਨੇਰੀ ਆਈ ਸੀ ਬਸ, ਫਿਰ ਉਦੋਂ ਬਾਅਦ 3-4 ਦਿਨ ਹੋ ਗਏ, ਹੁਣ ਲਗਾਤਾਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਗਰਮੀ ਦੀ ਛੁੱਟੀਆਂ ਦੇ ਵਿੱਚ ਹੈ ਨਾ ਬੱਚਿਆਂ ਦਾ ਵੀ ਔਖਾ। ਤੇ ਇੱਥੇ ਜੀ ਨਾਸ਼ਤਾ ਹੋ ਗਿਆ ਤਿਆਰ, ਆ ਜਾਓ ਜੀ ਤੁਸੀਂ ਵੀ ਕਰ ਲਓ ਨਾਸ਼ਤਾ ਗਰਮ ਗਰਮ। ਤੇ ਬਸ ਮੈਂ ਦਹੀਂ ਨਾਲ ਸਿੰਪਲ ਲੂਣ ਮਿਰਚਾਂ ਵਾਲੇ ਪਰੌਂਠੇ ਬਣਾਏ ਸੀ। ਤੇ ਇੱਥੇ ਮੈਂ ਬਸ ਰੋਟੀ ਬਣਾ ਕੇ ਨਾਸ਼ਤਾ ਸੁਬਾਹ ਦਾ, ਤੇ ਇੱਥੇ ਮੈਂ ਹੈ ਨਾ ਚੱਕ ਥੱਲ ਕਰਨ ਲੱਗ ਗਈ ਸੀ ਸਮਾਨ ਦੀ। ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਹੈ ਨਾ ਸੈਲਫ 'ਤੇ ਫੈਲ ਜਾਂਦਾ, ਭਾਂਡੇ ਵਗੈਰਾ ਹੁੰਦੇ ਆ ਸਾਰਾ। ਤੇ ਮੈਂ ਇੱਥੋਂ ਬਸ ਚੱਕ ਦੂੰਗੀ ਸਾਰਾ ਖਲਾਰਾ ਹੈ ਨਾ। ਤੇ ਇੱਥੇ ਫਿਰ ਆਪਾਂ ਜਿਹੜੀ ਜਿਹੜੀ ਸਮਾਨ ਦੀ ਜਗ੍ਹਾ ਸਹੀ ਆ ਉੱਥੇ ਆਪਾਂ ਜਚਾ ਦਾਂਗੇ ਸਮਾਨ ਦੁਬਾਰੇ। ਤੇ ਬਸ ਇੱਥੇ ਮੈਂ ਪ੍ਰਸ਼ਾਦ ਕੱਢੀ ਜਾਂਦੀ ਸੀ, ਮੈਂ ਕਿਹਾ ਪ੍ਰਸ਼ਾਦ ਕੱਢਦਾ ਡੱਬੇ ਦੇ ਵਿੱਚ। ਤੇ ਦਹੀਂ ਵਗੈਰਾ ਸੀ ਉਹ ਮੈਂ ਕਿਹਾ ਚੱਲ ਰਿਸ਼ੂ ਦੀ ਪਾ ਕੇ ਰੱਖਦਾ, ਰਿਸ਼ੂ ਮੰਦਰ ਗਿਆ ਹੋਇਆ ਸੀ ਤੇ ਉਹਨੇ ਆ ਕੇ ਖਾਣੀ ਸੀ ਰੋਟੀ, ਇਸ ਕਰਕੇ।
ਮੈਂ ਕਿਹਾ ਚੱਲ ਉਹਦੀ ਮੈਂ ਫਰਿੱਜ 'ਚ ਕੌਲੀ 'ਚ ਪਾ ਕੇ ਰੱਖ ਦਿੰਦੀ ਹਾਂ, ਫਿਰ ਚੱਲ ਹੈ ਨਾ ਕਈ ਵਾਰ ਵੀ ਆਪ ਬੰਦਾ ਕੰਮ ਕਰਦਾ ਹੁੰਦਾ, ਚੱਲ ਬੱਚੇ ਚੱਕ ਕੇ ਖਾ ਲੈਂਦੇ ਆ, ਨਹੀਂ ਤਾਂ ਫਿਰ ਕੰਮ ਛੱਡ ਕੇ ਫਿਰ ਸਾਰਾ ਕੁਛ ਪਾ ਕੇ ਦੇਣਾ ਪੈਂਦਾ ਰੋਟੀ ਪਾਣੀ। ਚੱਲ ਇਹਦੇ ਨਾਲ ਐਂ ਹੁੰਦਾ ਵੀ ਆਪਾਂ ਰੋਟੀ ਆਪੇ ਡੱਬੇ ਦੇ ਵਿੱਚ ਰੱਖ ਦਿੰਦੇ ਲਪੇਟ ਕੇ ਗਰਮ 'ਚ, ਅਤੇ ਦਹੀਂ ਫਰਿੱਜ 'ਚ ਰੱਖ ਦਿੰਦੇ ਵੀ ਖਾ ਲੈਣਗੇ ਹੈ ਨਾ ਬੱਚੇ ਆ ਕੇ। ਅਤੇ ਬਸ ਫਿਰ ਮੈਂ ਹੈ ਨਾ ਇੱਥੇ ਆ ਗਈ ਸੀ, ਰਸੋਈ ਦੇ ਵਿੱਚ ਹੀ ਸੀ ਮੈਂ ਬਸ ਹੈ ਨਾ ਚੱਕ ਥੱਲ ਕਰੀ ਜਾਂਦੀ ਸੀ ਸਮਾਨ ਦੀ। ਅਤੇ ਕਦੇ ਮੈਂ ਬਾਹਰ ਜਾਂਦੀ ਸੀ ਵੀ ਕੋਈ ਆਵਾਜ਼ ਮਾਰ ਲੈਂਦੀ ਸੀ, ਕਦੇ ਇਹਦੇ ਡੈਡੀ, ਕਦੇ ਸੁਨੇਹਾ ਵੀ ਮੈਨੂੰ ਆਹ ਚੀਜ਼ ਨਹੀਂ ਲੱਭਦੀ, ਤਾਂ ਕਰਕੇ ਬਸ ਫਿਰ ਮੈਂ ਅਤੇ ਬਸ ਇੱਥੇ ਮੈਂ ਭਾਂਡੇ ਧੋਣ ਲੱਗ ਗਈ ਸੀ ਕਿਚਨ ਦੇ ਵਿੱਚ, ਸਾਰਾ ਖਲਾਰਾ ਚੱਕ ਕੇ ਸੈਲਫ ਤੋਂ, ਅਤੇ ਬਸ ਭਾਂਡੇ ਮੈਂ ਵਾਸ਼ ਕਰਕੇ ਚੰਗੀ ਤਰ੍ਹਾਂ ਦੂਜੇ ਸਿੰਕ ਦੇ ਵਿੱਚ ਰੱਖ ਦੂੰਗੀ। ਅਤੇ ਹੈ ਨਾ ਦੋ ਜਿਹੜੇ ਸਿੰਕ ਹੁੰਦੇ ਇਹਨਾਂ ਦੇ ਇਹੀ ਫਾਇਦਾ ਹੁੰਦਾ ਵੀ ਇੱਕ ਦੇ ਵਿੱਚ ਆਪਾਂ ਭਾਂਡੇ ਧੋ ਕੇ ਰੱਖ ਲਈਏ ਜੂਠੇ ਚੰਗੀ ਤਰ੍ਹਾਂ, ਅਤੇ ਫਿਰ ਹੈ ਨਾ ਸਿੰਕ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸਾਬਣ ਨਾਲ, ਅਤੇ ਫਿਰ ਆਪਾਂ ਮਾਂਜ ਕੇ ਦੂਜੀ ਸਾਈਡ ਰੱਖ ਲੈਂਦੇ ਹਾਂ। ਅਤੇ ਇੱਕ ਸਿੰਕ ਦਾ ਹੁਣ ਦੂਜਾ, ਹੁਣ ਤਾਂ ਇੱਕ ਸਿੰਕ ਹੀ ਲਵਾਉਂਦੇ, ਇੱਕ ਸਿੰਕ ਦਾ ਐਂ ਹੁੰਦਾ ਜੇ ਰੈਕ ਰੂਕ ਹੈਗੇ ਉੱਪਰ ਫੇਰ ਵੀ ਠੀਕ ਆ, ਅਤੇ ਪਰ ਦੋ ਸਿੰਕਾਂ ਦਾ ਜ਼ਿਆਦਾ ਫਾਇਦਾ ਹੁੰਦਾ, ਕਿਉਂਕਿ ਇੱਕ ਸਿੰਕ ਦੇ ਵਿੱਚ ਹੈ ਨਾ ਵੀ ਭਾਂਡੇ ਆਪਾਂ ਧੋ ਕੇ ਫਿਰ ਸੈਲਫ 'ਤੇ ਰੱਖਣੇ ਪੈਂਦੇ ਆਪਾਂ ਨੂੰ। ਦੋ ਸਿੰਕ ਦਾ ਇਹ ਫਾਇਦਾ, ਇੱਕ 'ਚ ਧੋ ਕੇ ਰੱਖ ਲਓ, ਫਿਰ ਵਾਸ਼ ਕਰ ਲਓ। ਅਤੇ ਬਸ ਮੈਂ ਇੱਥੇ ਗੱਲਾਂ ਬਾਤਾਂ ਵੀ ਕਰੀ ਜਾਂਦੀ ਸੀ ਆਪਦੇ ਬੇਟੇ।
ਨਮਸਤੇ।
ਨਮਸਤੇ, ਕਿਵੇਂ ਆ?
ਵਧੀਆ।
ਕਦੋਂ ਆਈ ਸੀ?
ਅੱਜ ਆਈ ਹਾਂ।
ਛੁੱਟੀਆਂ ਹੋ ਗਈਆਂ? ਅੱਛਾ, ਕਾਕਾ ਵੀ ਆਇਆ? ਅੱਛਾ, ਠੀਕ ਹੈ।
ਹੈਲੋ ਫਰੈਂਡਸ, ਮੈਂ ਆਪਣੀ ਨਾਨੀ ਦੇ ਘਰੇ ਆਈ ਹਾਂ। ਅੱਜ ਮੈਨੂੰ ਛੁੱਟੀਆਂ ਪੈ ਗਈਆਂ ਵਾ। ਮੇਰੇ ਮਾਮੂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ।
ਅਤੇ ਬਸ ਮੈਂ ਇੱਥੇ ਹੈ ਨਾ ਸਾਰੇ ਭਾਂਡੇ ਧੋ ਕੇ ਰੱਖ ਲਏ ਸੀ, ਫਿਰ ਉਹਨਾਂ ਨੂੰ ਮੈਂ ਸਾਬਣ ਨਾਲ ਚੰਗੀ ਤਰ੍ਹਾਂ ਵਾਸ਼ ਕਰ ਰਹੀ ਸੀ। ਅਤੇ ਬਸ ਇਹ ਆਪਣਾ ਕੰਮ ਨਿਬੜ ਜੂਗਾ ਰਸੋਈ ਦੇ ਵਿੱਚ। ਅਤੇ ਬਸ ਮੈਂ ਭਾਂਡੇ ਧੋ ਕੇ ਸਾਰੇ ਕਰ ਦੂੰਗੀ ਕਲੀਨ ਚੰਗੀ ਤਰ੍ਹਾਂ। ਅਤੇ ਫਿਰ ਮੈਂ ਬਾਹਰ ਚਲੀ ਗਈ ਸੀ, ਕੋਈ ਕੰਮ ਯਾਦ ਆ ਗਿਆ ਸੀ ਮੈਨੂੰ। ਅਤੇ ਬਸ ਮੈਂ ਭਾਂਡੇ ਧੋ ਕੇ ਸਾਰੇ ਫਿਰ ਮੈਂ ਇੱਧਰ ਆ ਗਈ ਸੀ, ਮਸ਼ੀਨ ਲੱਗੀ ਹੋਈ ਸੀ ਬਾਥਰੂਮ ਦੇ ਵਿੱਚ। ਅਤੇ ਬਸ ਫਿਰ ਮੈਂ ਕੱਪੜੇ ਕੱਢਣ ਲੱਗ ਗਈ ਸੀ, ਕਿਉਂਕਿ ਰਾਊਂਡ ਆ ਗਿਆ ਸੀ ਇੱਕ। ਮੈਂ ਕਿਹਾ ਚੱਲ ਕੱਢਦਾ ਹੈ ਨਾ, ਫਿਰ ਆਪਾਂ ਦੂਜੇ ਰਾਊਂਡ ਦੇ ਕੱਪੜੇ ਪਾ ਦਾਂਗੇ ਇਹਦੇ ਵਿੱਚ। ਅਤੇ ਬਸ ਮੈਂ ਕੱਪੜੇ ਸਾਰੇ ਕੱਢ ਅਤੇ ਇੱਥੇ ਬਸ ਮੈਂ ਕੱਪੜੇ ਧੋ ਕੇ ਸੁੱਕਣੇ ਪਾਤੇ ਸੀ ਸਾਰੇ ਅਤੇ ਫਿਰ ਮੈਂ ਆ ਗਈ ਸੀ ਅੰਦਰ। ਅੰਦਰ ਮੈਂ ਬਸ ਹੁਣ ਬੈੱਡ ਝਾੜੂ ਪੋਚਾ ਤਾਂ ਸੁਨੇਹਾ ਕਰ ਗਈ ਸੀ ਅਤੇ ਫਿਰ ਮੈਂ ਕਿਹਾ ਚੱਲ ਵੀ ਬੈੱਡ ਦੀ ਚਾਦਰ ਵਗੈਰਾ ਝਾੜ ਕੇ ਵਿਛਾ ਦਾਂ। ਅਤੇ ਬਸ ਮੈਂ ਇੱਥੇ ਚੁੰਨੀ ਵਗੈਰਾ ਤੈਅ ਕਰਦੀ ਸੀ, ਜਿਹੜੇ ਕੱਪੜੇ ਖਿੰਡੇ ਪਏ ਸੀ ਫਾਲਤੂ ਦੇ। ਅਤੇ ਬੈੱਡ ਨੂੰ ਮੈਂ ਹੈ ਨਾ ਪਰਲੀ ਸਾਈਡ ਖਿੱਚਿਆ ਕੰਧ ਬੰਨੀ, ਕਿਉਂਕਿ ਬੱਚਿਆਂ ਨੇ ਉਰਾਂ ਨੂੰ ਖਿੱਚਿਆ ਹੋਇਆ ਸੀ, ਹਵਾ ਨਹੀਂ ਲੱਗਦੀ ਹੁੰਦੀ ਕਈ ਵਾਰ, ਤਾਂ ਕਰਕੇ ਬਸ ਫਿਰ ਮੈਂ ਉਹਨੂੰ ਸਾਈਡ 'ਤੇ ਕਰਕੇ ਫਿਰ ਹੈ ਨਾ ਬਰਾਬਰ ਕੀਤਾ ਦੋਨਾਂ ਨੂੰ, ਬੈੱਡਾਂ ਨੂੰ ਕਰਕੇ ਫਿਰ ਮੈਂ ਚਾਦਰ ਸੈੱਟ ਕੀਤੀ ਇਹਦੀ। ਅਤੇ ਪੱਖੇ ਨਾਲ ਚਾਦਰ ਬਹੁਤ ਉੱਡੀ ਜਾਂਦੀ ਸੀ, ਇੱਕ ਸਾਈਡ ਤੋਂ ਠੀਕ ਕਰਦੇ ਸੀ ਦੂਜੇ ਪਾਸੇ ਉੱਡ ਜਾਂਦੀ ਸੀ, ਦੂਜੀ ਸਾਈਡ ਤੋਂ ਕਰਦੇ ਸੀ ਇੱਧਰਲੀ ਸਾਈਡ ਉੱਡ ਜਾਂਦੀ ਸੀ। ਅਤੇ ਇਹਦੇ ਡੈਡੀ ਬੈਠੇ ਆ, ਫੋਨ ਦੇਖੀ ਜਾਂਦੇ ਆ। ਅਤੇ ਬਸ ਮੈਂ ਨਾਲ ਨਾਲ ਹੈ ਨਾ ਘਰ ਦੇ ਕੰਮ ਕਰੀ ਜਾਂਦੀ, ਨਾਲ ਨਾਲ ਡਸਟਿੰਗ ਵਗੈਰਾ ਵੀ ਕਰੀ ਜਾਂਦੀ ਅਤੇ ਕੱਪੜੇ ਵੀ ਆਪਣੀ ਮਸ਼ੀਨ ਲੱਗੀ ਹੋਈ ਸੀ ਅਤੇ ਆਪਾਂ ਧੋ ਲਏ ਸੀ। ਅਤੇ ਐਂ ਕੰਮ ਨਿਬੜ ਜਾਂਦੇ ਆ ਸਾਰੇ, ਅਤੇ ਜੇ ਆਪਾਂ ਇੱਕ ਕੰਮ ਨੂੰ ਲੱਗੇ ਰਹੀਏ ਫਿਰ ਕੰਮ ਨਹੀਂ ਹੁੰਦੇ। ਅਤੇ ਬਸ ਫਿਰ ਮੈਂ ਇੱਥੇ ਆ ਗਈ ਸੀ ਡਸਟਿੰਗ ਕਰਨ, ਕੈਬਨ ਵਗੈਰਾ ਦੀ, ਸ਼ੀਸ਼ਾ ਸੀ, ਟੇਬਲ ਸੀ। ਅਤੇ ਇੱਥੇ ਮੈਂ ਬਸ ਡਸਟਿੰਗ ਕਰੀ ਜਾਂਦੀ ਸੀ। ਡਸਟਿੰਗ ਕਰਕੇ ਅਤੇ ਫਿਰ ਆਪਾਂ ਘਰ ਦੇ ਕੰਮ ਕਾਰ ਆਪਣੇ ਸਾਰੇ ਹੋ ਗਏ ਬਸ ਨਾਲ ਦੀ ਨਾਲ। ਅਤੇ ਗਰਮੀ ਹੈਗੀ ਜੀ ਬਹੁਤ ਜ਼ਿਆਦਾ। ਗਰਮੀ ਦਾ ਦੱਸਿਓ ਜੀ ਕਿੰਨਾ ਕਿੰਨਾ ਦੇ ਗਰਮੀ ਹੈ ਨਾ ਬਹੁਤ ਜ਼ਿਆਦਾ ਹੈ ਅਤੇ ਕਿੰਨਾ ਦੇ ਮੌਸਮ ਵਧੀਆ ਠੰਡਾ ਹੈ ਨਾ। ਅਤੇ ਸਾਡੇ ਤਾਂ ਬਹੁਤ ਹੀ ਗਰਮੀ ਹੈ ਜੀ। ਪਹਿਲਾਂ ਮੌਸਮ ਵਧੀਆ ਠੰਡਾ ਹੋ ਗਿਆ ਸੀ ਅਤੇ ਮੀਂਹ ਪੈ ਕੇ, ਅਤੇ ਹੁਣ ਫੇਰ ਬਸ ਹੈ ਨਾ ਗਰਮੀ ਬਹੁਤ ਹੀ ਜ਼ਿਆਦਾ ਹੋਈ ਪਈ ਹੈ। ਅਤੇ ਬੱਚਿਆਂ ਦਾ ਤੁਸੀਂ ਗਰਮੀ ਦੇ ਵਿੱਚ ਬੱਚਿਆਂ ਨੂੰ ਕਿਵੇਂ ਮੈਨੇਜ ਕਰਦੇ ਹੋ? ਕਿਉਂਕਿ ਗਰਮੀ ਦੇ ਵਿੱਚ ਬੱਚਿਆਂ ਨੇ ਸੌ ਖਾਣਾ ਪੀਣਾ ਹੁੰਦਾ, ਕਦੇ ਆਹ ਚੀਜ਼ ਖਾਣੀ, ਕਦੇ ਆਹ ਚੀਜ਼ ਖਾਣੀ, ਅਤੇ ਤਾਂ ਕਰਕੇ ਤੁਸੀਂ ਦੱਸਿਓ ਜ਼ਰੂਰ।
ਤੇ ਮੈਂ ਇੱਥੇ ਬਸ ਦੁਪਹਿਰ ਦਾ ਟਾਈਮ ਹੋ ਗਿਆ ਸੀ, ਮੈਂ ਇੱਥੇ ਖਿਚੜੀ ਧਰਤੀ ਸੀ ਇੱਕ ਸਾਈਡ 'ਤੇ, ਤੇ ਮੈਂ ਕਿਹਾ ਖਿਚੜੀ ਬਣਾ ਦੇਣੀ ਚੱਲ ਬੱਚਿਆਂ ਵਾਸਤੇ, ਵੀ ਦਹੀਂ ਪਈ ਸੀ, ਮੈਂ ਕਿਹਾ ਚੱਲ ਦਹੀਂ ਨਾਲ ਖਾ ਲੈਣਗੇ। ਪਹਿਲਾਂ ਇਹ ਕਹਿੰਦੇ ਸੀ ਦਲੀਆ ਖਾਣਾ, ਮੈਂ ਕਿਹਾ ਚੱਲ ਨਹੀਂ ਖਿਚੜੀ ਬਣਾ ਦਿੰਦੀ ਹਾਂ। ਫਿਰ ਬਸ ਮੈਂ ਇੱਧਰ ਰੋਟੀ ਲਾਹੁਣ ਲੱਗ ਗਈ ਸੀ। ਰੋਟੀ ਮੈਂ ਆਪਦੀ ਲਾਹੁਣ ਲੱਗੀ ਸੀ ਕਿਉਂਕਿ ਮੈਂ ਖਿਚੜੀ ਨਹੀਂ ਖਾਣੀ, ਮੇਰੇ ਬੰਦ ਆ ਚੌਲ ਵਗੈਰਾ, ਤੇ ਫਿਰ ਮੈਂ ਤਾਂ ਕਰਕੇ ਮੇਰੇ ਸਬਜ਼ੀ ਪਈ ਸੀ ਕੱਦੂ ਦੀ, ਤੇ ਬਸ ਮੈਂ ਗੈਸ ਚਲਾਤਾ ਸੀ। ਮੈਂ ਕਿਹਾ ਚੱਲ ਉਦੋਂ ਨੂੰ ਤਵਾ ਗਰਮ ਹੁੰਦਾ ਤੇ ਮੈਂ ਨਾਲ ਨਾਲ ਭਾਂਡੇ ਟੋਕਰੇ ਦੇ ਵਿੱਚ ਚੱਕੀ ਜਾਂਦੀ ਸੀ ਜਿਹੜੇ ਆਪਾਂ ਸੁਬਾਹ ਮਾਂਜੇ ਸੀ ਸਾਰੇ। ਮੈਂ ਕਿਹਾ ਚੱਲ ਇਹਨਾਂ ਨੂੰ ਸੈੱਟ ਕਰਕੇ ਜਿੱਥੇ ਜਿਹਦੀ ਜਗ੍ਹਾ ਚੀਜ਼ ਦੀ ਉੱਥੇ ਰੱਖ ਦਿੰਦੇ ਹਾਂ। ਤੇ ਬਸ ਮੈਂ ਹੈ ਨਾ ਰੋਟੀ ਲਾਹੁਣ ਲੱਗ ਗਈ ਸੀ ਤੇ ਨਾਲ ਨਾਲ ਮੈਂ ਸਬਜ਼ੀ ਗਰਮ ਕਰੀ ਜਾਂਦੀ ਸੀ ਆਪਦੀ। ਤੇ ਇੱਧਰ ਖਿਚੜੀ ਆਪਣੀ ਬਣ ਜੂਗੀ ਹੁਣ ਇੱਕ ਸੀਟੀ ਦੇ ਵਿੱਚ। ਬਸ ਮੈਂ ਇੱਕ ਸੀਟੀ ਲਵਾਉਂਦੀ ਹੁੰਦੀ ਹਾਂ, ਬਾਹਲੀਆਂ ਨਹੀਂ ਲਵਾਉਂਦੀ, ਕਿਉਂਕਿ ਬਰੀਕ ਹੀ ਚੌਲ ਹੁੰਦੇ ਆ ਉਹ ਜਿਹੜੇ ਖਿਚੜੀ ਦੇ ਵਿੱਚ ਮਿਕਸ ਕਰਕੇ ਆਉਂਦੇ ਆ। ਮੇਰੀ ਲੜਕੀ ਨੂੰ ਖਾਣਾ ਮਿਲਦਾ, ਬੇਟੀ ਨੂੰ, ਸੁਨੇਹਾ ਨੂੰ, ਆਂਗਣਵਾੜੀ ਦੇ ਵਿੱਚੋਂ, ਤੇ ਉਹ ਮਿਕਸ ਹੀ ਹੁੰਦੇ ਆ, ਟੋਟਾ ਚੌਲ ਜਿਹੇ ਹੁੰਦੇ ਆ ਤੇ ਵਿੱਚ ਦਾਲ ਰਲੀ ਹੁੰਦੀ ਹੈ। ਬਸ ਮੈਂ ਕੁਛ ਨਹੀਂ ਪਾਉਂਦੀ, ਬਸ ਸਿੰਪਲ ਤੜਕਾ ਲਾ ਦਿੰਦੀ ਹਾਂ ਜੀਰਾ ਪਾ ਕੇ, ਤੇਲ ਜਾਂ ਘਿਓ ਪਾ ਕੇ, ਤੇ ਲੂਣ ਮਿਰਚ ਪਾ ਦਿੰਦੇ ਆਪਾਂ ਹੈ ਨਾ, ਕਿਉਂਕਿ ਉਹਦੇ ਵਿੱਚ ਘੱਟ ਲੂਣ ਮਿਰਚ ਹੁੰਦਾ, ਤੇ ਉਹ ਫਿਰ ਮੈਂ ਆਪਦਾ ਪਾ ਕੇ ਸਵਾਦ ਮੁਤਾਬਿਕ। ਮੈਂ ਖਾਊਂਗੀ ਸਬਜ਼ੀ ਨਾਲ ਰੋਟੀ ਹੁਣ, ਠੀਕ ਹੈ ਜੀ। ਤੇ ਰੋਟੀ ਮੈਂ ਬਣਾ ਲਈ ਕਿਉਂਕਿ ਆਪਣੀ ਖਿਚੜੀ ਵਗੈਰਾ ਬੰਦ ਹੈ, ਚੌਲ ਵਗੈਰਾ, ਤਾਂ ਕਰਕੇ ਆਪਾਂ ਨਹੀਂ ਖਾਣਾ ਹੈ ਨਾ। ਤੇ ਮੈਂ ਸਿੰਪਲ ਰੋਟੀ ਬਣਾਈ ਹੈ ਤੇ ਇੱਧਰ ਰਾਤ ਵਾਲੀ ਇਹ ਖਾਵਾਂਗੇ। ਤੇ ਇੱਧਰ ਸੁਨੇਹਾ ਆ ਗਈ, ਕੱਪੜੇ ਚੇਂਜ ਕਰ ਲਏ ਨੇ। ਤੇ ਲੋ ਜੀ, ਇੱਧਰ ਪੈ ਰਿਹਾ ਕੂਲਰ ਦੇ ਵਿੱਚ ਪਾਣੀ, ਕੂਲਰ 'ਚ ਪਾਣੀ ਪੈ ਰਿਹਾ। ਕੂਲਰ 'ਚ ਸਵੇਰੇ ਪਾਣੀ ਪਾਉਂਦੇ ਨਹੀਂ ਇਹ, ਤੇ ਹੁਣ ਪਾਉਣ ਲੱਗੇ ਆ ਦੁਪਹਿਰੇ। ਸੁਬਾਹ ਪਾ ਲਿਆ ਕਰੋ, ਵਧੀਆ ਹੁੰਦਾ ਪਾਣੀ, ਸ਼ਾਇਦ ਦੁਪਹਿਰੇ ਗਰਮੀ ਦੇ ਵਿੱਚ ਉਹ ਹੁੰਦੇ ਆ।
ਤੇ ਪਾ ਲੈਣਗੇ ਪਾਣੀ, ਕਿਉਂਕਿ ਗਰਮੀ ਹੈਗੀ ਬਹੁਤ ਜ਼ਿਆਦਾ। ਬਸ ਜੀ, ਹੁਣ ਅਸੀਂ ਰੋਟੀ ਖਾਵਾਂਗੇ। ਖਿਚੜੀ ਬਣਾ ਲਈ, ਬਣ ਗਈ ਖਿਚੜੀ। ਮੈਂ ਰੋਟੀ ਬਣਾ ਲਈ, ਹੁਣ ਰੋਟੀ ਖਾਵਾਂਗੇ, ਫਿਰ ਮੈਂ ਅੱਜ ਦਵਾਈ ਵਗੈਰਾ ਲਾਉਂਗੀ ਦੁਪਹਿਰ ਦੀ। ਤੇ ਅੱਜ ਜ਼ਿਆਦਾ ਕੰਮ ਨਹੀਂ ਹੋਇਆ ਕਿਉਂਕਿ ਬਸ ਡੇਲੀ ਰੂਟੀਨ ਦੇ ਵਿੱਚ ਮੈਂ ਕਿਹਾ ਸੀ ਚੱਲ ਥੋੜ੍ਹੇ ਛੋਟੇ ਮੋਟੇ ਕੰਮ ਕਰ ਲਾਂਗੇ, ਪਰ ਹੋਏ ਨਹੀਂ। ਹੁਣ ਦੇਖਦੇ ਹਾਂ ਜੀ ਥੋੜ੍ਹਾ ਮੋਟਾ ਰੈਸਟ ਕਰਕੇ ਵੀ ਟਾਈਮ ਮਿਲ ਗਿਆ ਹਨਾ, ਕਰ ਲਾਂਗੇ ਕੋਈ ਕੰਮ। ਮੈਂ ਨਾ ਆਪਦਾ ਸੂਟ ਕਟਿੰਗ ਕਰਨ ਵਾਸਤੇ ਕਹਿ ਰਹੀ ਸੀ, ਮੈਂ ਕਿਹਾ ਸੂਟ ਵੀ ਸਟਿਚ ਕਰ ਲਾਂ ਕਟਿੰਗ ਕਰਕੇ, ਘਰੇ ਹੈ ਨਹੀਂ ਗੇ ਕੱਪੜੇ ਗਰਮੀ ਵਾਸਤੇ ਕੋਈ ਵੀ ਪਾਉਣ ਨੂੰ। ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਸੂਟ ਹਨਾ, ਆਹ ਵਾਲਾ ਸੂਟ ਆ ਜੀ, ਦੇਖੋ ਕਿਹੋ ਜਿਹਾ ਲੱਗੂਗਾ। ਆਲ ਓਵਰ ਹੀ ਹੈ ਇਹ ਸਾਰਾ, ਤੇ ਚੁੰਨੀ ਮਸਟਰਡ ਕਲਰ ਦੀ ਹੈ ਇਦਾਂ ਦੀ। ਤੇ ਇਹ ਮੈਂ ਕਟਿੰਗ ਕਰਨ ਲੱਗੀ ਸੀ ਮੈਂ ਇਹਦੀ, ਇਹਦੇ ਡੈਡੀ ਕਹਿੰਦੇ ਸੋਹਣਾ ਨਹੀਂ ਕਲਰ, ਐਵੇਂ ਹੀ ਆ। ਮੈਂ ਕਿਹਾ ਸੀ ਗਰਮੀ 'ਚ ਪਾਉਣ ਨੂੰ ਚੱਲ ਘਰੇ ਹਨਾ ਵਧੀਆ ਰਹਿੰਦਾ ਇੱਦਾਂ ਦੇ ਕਲਰ ਲਾਈਟ ਜਿਹੇ। ਤੇ ਤੁਸੀਂ ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ ਵੀ ਇਹ ਸੂਟ ਕਿੱਦਾਂ ਦਾ ਲੱਗੂਗਾ, ਫਿਰ ਮੈਂ ਕਟਿੰਗ ਕਰੂੰਗੀ, ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਆਪਾਂ ਵੀਡੀਓ ਕਟਿੰਗ ਦੀ ਤੇ ਸਟਿਚਿੰਗ ਦੀ ਵੀ ਸ਼ੇਅਰ ਕਰਾਂਗੇ। ਤੇ ਤੁਸੀਂ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਕਿੱਦਾਂ ਦਾ ਲੱਗੂ ਸੂਟ, ਇਹ ਸੋਹਣਾ ਲੱਗੂਗਾ, ਫਿਰ ਮੈਂ ਕਟਿੰਗ ਕਰ ਲੂੰਗੀ। ਜੇ ਨਹੀਂ ਵਧੀਆ ਲੱਗੂਗਾ ਫਿਰ ਰਹਿਣ ਦਾਂਗੇ ਆਪਾਂ, ਫਿਰ ਹੋਰ ਲੈ ਆਵਾਂਗੇ ਦੁਕਾਨ ਤੋਂ। ਤੇ ਇੱਧਰ ਬਸ ਕੱਪੜੇ ਧੋ ਲਏ ਸੀ ਆਪਾਂ ਸਾਰੇ ਤੇ ਲਾਹ ਲਏ ਤਾਰ ਤੋਂ, ਹੁਣ ਇਹਨਾਂ ਨੂੰ ਤਹਿ ਲਾਉਣੀ ਆ ਆਪਾਂ। ਤੇ ਬਸ ਜੀ ਹੁਣ ਆਪਾਂ ਰੋਟੀ ਪਾਣੀ ਖਾਂਦੇ ਆ, ਠੀਕ ਹੈ ਜੀ। ਤੇ ਰੋਟੀ ਖਾ ਕੇ ਬਸ ਫਿਰ ਕਰਾਂਗੇ ਰੈਸਟ। ਖੁੱਲ ਗਿਆ ਪਰਦਾ, ਖੁੱਲ ਜਾਂਦਾ ਇੱਥੇ, ਬਾਅਦ ਚ ਲਾਉਂਦੇ ਆ। ਤੇ ਬਸ ਜੀ ਹੁਣ ਆਪਾਂ ਰੋਟੀ ਪਾਣੀ ਖਾਂਦੇ ਆ ਤੇ ਫਿਰ ਆਪਾਂ ਰੈਸਟ ਕਰਾਂਗੇ। ਮਿਲਾਂਗੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ। ਜਿਹੜੇ ਵੀਰ ਭੈਣ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ ਤੇ ਪਲੀਜ਼ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ। ਤੇ ਬਸ ਜੀ ਹੁਣ ਆਪਾਂ ਰੋਟੀ ਪਾਣੀ ਖਾਂਦੇ ਹਾਂ ਜੀ, ਆ ਜਾਓ ਤੁਸੀਂ ਵੀ ਕਰ ਲਓ ਲੰਚ। ਖਿਚੜੀ ਆਪਣੀ ਬਣ ਗਈ, ਬਸ ਤਿਆਰ ਆ, ਹੁਣ ਇਹਨਾਂ ਨੂੰ ਦੇ ਦਿੰਦੀ ਹਾਂ, ਮੈਂ ਸਰਵ ਕਰ ਦਿੰਦੀ ਹਾਂ। ਠੀਕ ਆ ਜੀ, ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ ਤੇ ਉਦੋਂ ਵਾਸਤੇ ਜੀ ਧੰਨਵਾਦ ਜੀ ਤੁਹਾਡਾ।
ਤੇ ਇੱਥੇ ਮੈਂ ਆ ਗਈ ਸੀ ਸੂਟ ਸਟਿਚ ਕਰਨਾ ਥੋੜ੍ਹਾ ਜਿਹਾ, ਤੇ ਇਹ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ ਸਾਈਡ ਤੋਂ। ਫਿਰ ਮੈਂ ਕਿਹਾ ਚੱਲ ਜੋੜ ਵਗੈਰਾ ਪਾ ਕੇ, ਕੱਪੜਾ ਨਾਲ ਦਾ ਪਿਆ ਸੀ, ਮੈਂ ਕਿਹਾ ਚੱਲ ਜੇ ਸੈੱਟ ਹੋਊਗਾ ਤੇ ਮੈਂ ਟਰਾਈ ਕਰਕੇ ਦੇਖਦੀ ਸੀ, ਪਰ ਮੈਂ ਸੀਨ ਵਗੈਰਾ ਲਗਾ ਕੇ ਪਾ ਕੇ ਦੇਖਿਆ ਤੇ ਪਰ ਜੋੜ ਨਜ਼ਰ ਆਉਂਦੇ ਸੀ ਅੱਗੇ ਪਿੱਛੇ। ਫਿਰ ਮੇਰੇ ਡੈਡੀ ਕਹਿੰਦੇ ਵੀ ਰਹਿਣ ਦੇ, ਭੈੜਾ ਲੱਗਦਾ। ਫਿਰ ਮੈਂ ਕਿਹਾ ਚੱਲ ਠੀਕ ਆ। ਤੇ ਟਰਾਈ ਕਰਨ ਨਾਲ ਹੀ ਪਤਾ ਲੱਗਦਾ ਜੀ ਚੀਜ਼ ਨੂੰ ਹੈ ਨਾ ਵੀ ਸਹੀ ਹੈ ਕਿ ਗਲਤ ਹੈ। ਤੇ ਫਿਰ ਬਸ ਸਹੀ ਨਹੀਂ ਸੀ। ਫਿਰ ਮੈਂ ਕਿਹਾ ਚੱਲ ਕੋਈ ਹੈ ਨਾ ਮਾੜਾ ਮੰਗਤਾ ਹੁੰਦਾ, ਉਹਨੂੰ ਆਪਾਂ ਦੇ ਦਾਂਗੇ, ਕਿਉਂਕਿ ਨਵਾਂ ਹੀ ਪਿਆ ਸੀ ਸੂਟ। ਬਸ ਸਾਈਡ ਤੋਂ ਜਿਹੜੀ ਹਿੱਪ ਹੁੰਦੀ ਉੱਥੋਂ ਥੋੜ੍ਹਾ ਜਿਹਾ ਹੈ ਨਾ ਫਟ ਗਿਆ ਸੀ, ਇਸ ਕਰਕੇ। ਤੇ ਮੈਂ ਕਿਹਾ ਚਲੋ ਫਿਰ ਰੱਖ ਦਿੰਦੇ ਹਾਂ ਹੈ ਨਾ, ਕਿਸੇ ਦੇ ਕੰਮ ਆ ਜਾਊਗਾ। ਤੇ ਬਸ ਮੈਂ ਇਹ ਕੰਮ ਕਰੀ ਜਾਂਦੀ ਸੀ ਤੇ ਨਾਲ ਨਾਲ ਮੈਂ ਤੁਹਾਨੂੰ ਅੱਜ ਦਾ ਹੈ ਨਾ ਆਪਣਾ ਵਿਚਾਰ ਸਾਂਝਾ ਕਰਨਾ ਚਾਹੁੰਦੀ ਹਾਂ ਵੀ ਹੈ ਨਾ ਕਿ ਆਪਾਂ ਉਹ ਕਰ ਸਕਦੇ ਮਿਹਨਤ ਦਾ। ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮਿਹਨਤ ਦਾ ਫਲ, ਮੁਸੀਬਤ ਦਾ ਹੱਲ, ਆਉਣ ਵਾਲਾ ਕੱਲ੍ਹ। ਮਿਹਨਤ ਦਾ ਫਲ, ਮੁਸੀਬਤ ਦਾ ਹੱਲ ਅਤੇ ਆਉਣ ਵਾਲਾ ਕੱਲ੍ਹ ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਉਮੀਦ ਸੰਸਾਰ ਤੋਂ ਨਹੀਂ, ਹਮੇਸ਼ਾ ਸੰਸਾਰ ਨੂੰ ਰਚਣ ਵਾਲੇ ਤੋਂ ਰੱਖਣੀ ਚਾਹੀਦੀ ਹੈ। ਜੀ ਹਾਂ, ਸਹੀ ਗੱਲ ਹੈ, ਕਿਉਂਕਿ ਮਿਹਨਤ ਦਾ ਜਿਹੜਾ ਫਲ ਹੈ ਤੇ ਮੁਸੀਬਤ ਜਦੋਂ ਵੀ ਹੁੰਦੀ ਉਹਦਾ ਹੱਲ ਤੇ ਜਿਹੜਾ ਆਉਣ ਵਾਲਾ ਆਪਣਾ ਕੱਲ੍ਹ ਹੁੰਦਾ, ਇਹ ਸਭ ਕੁਝ ਰੱਬ ਦੇ ਹੱਥ ਵਿੱਚ ਹੁੰਦਾ ਤੇ ਰੱਬ ਹੀ ਸਾਰਾ ਕੁਛ ਰਚਣ ਵਾਲਾ ਹੁੰਦਾ, ਰਚਨਾ ਕਰਨ ਵਾਲਾ ਹੁੰਦਾ ਹੈ ਨਾ। ਤੇ ਸੰਸਾਰ ਤੋਂ ਆਪਾਂ ਨੂੰ ਉਮੀਦ ਨਹੀਂ ਲਾਉਣੀ ਚਾਹੀਦੀ ਕੋਈ ਵੀ ਬੰਦੇ ਤੋਂ, ਤੇ ਆਪਾਂ ਨੂੰ ਜਿਹੜਾ ਸੰਸਾਰ ਨੂੰ ਰਚਣ ਵਾਲਾ ਪਰਮਾਤਮਾ, ਰਚਨਾ ਕਰਨ ਵਾਲਾ, ਸੰਸਾਰ ਨੂੰ ਬਣਾਉਣ ਵਾਲਾ, ਉਹ ਤੋਂ ਹੀ ਉਮੀਦ ਰੱਖਣੀ ਚਾਹੀਦੀ ਆ। ਤੇ ਮੈਂ ਬਸ ਹੈ ਨਾ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਨੂੰ ਬੰਦੇ ਨਾਲ ਹੈ ਨਾ ਕੋਈ ਵੀ ਆਪਾਂ ਨੂੰ ਉਹ ਨਹੀਂ ਕਰਨੀ ਚਾਹੀਦੀ ਵੀ ਸਾਂਝ ਨਹੀਂ ਰੱਖਣੀ ਚਾਹੀਦੀ ਵੀ ਉਹ ਆਪਣਾ ਹੱਲ ਕੱਢ ਦੂਗਾ ਮੁਸੀਬਤ ਦਾ। ਬਸ ਰੱਬ ਤੋਂ ਆਪਾਂ ਨੂੰ ਹਰ ਮੁਸ਼ਕਿਲ ਦਾ ਹੱਲ ਲੱਭਣਾ ਚਾਹੀਦਾ ਵੀ ਰੱਬ ਮੂਹਰੇ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਬੰਦਾ ਕੋਈ ਵੀ ਨਹੀਂ ਹੱਲ ਕੱਢ ਸਕਦਾ। ਰੱਬ ਮੂਹਰੇ ਆਪਾਂ ਝੋਲੀ ਅੱਡਦੇ ਹਾਂ ਤਾਂ ਰੱਬ ਸੌ ਹੈ ਨਾ ਇੱਕ ਮੁਸੀਬਤ ਹੁੰਦੀ ਆ ਹੈ ਨਾ, ਉਹਦਾ ਸੌ ਹੱਲ ਕੱਢ ਦਿੰਦਾ। ਤੇ ਜੇ ਆਪਾਂ ਇਨਸਾਨ ਕੋਲੇ ਕਿਸੇ ਕੋਲੇ ਜਾਵਾਂਗੇ, ਚਾਹੇ ਕੋਈ ਆਪਦਾ ਚਾਹੇ ਕੋਈ ਬੇਗਾਨਾ, ਤੇ ਉਹ ਤਾਂ ਦੇਖ ਕੇ ਹਾਸੇ ਦਾ ਤਮਾਸ਼ੇ ਬਣਾਉਂਦਾ ਹੁੰਦਾ, ਹੱਸਦਾ ਹੁੰਦਾ। ਅਗਲਾ ਕਹਿੰਦਾ ਚੱਲ ਹੈ ਨਾ ਇਹ 'ਤੇ ਮੁਸੀਬਤ ਪਈ ਐਂ ਪਈ ਹੈ, ਸੌ ਗੱਲਾਂ ਕਰਦੇ ਇੱਕ ਗੱਲ ਦੀ। ਤੇ ਇਸ ਕਰਕੇ ਆਪਾਂ ਨੂੰ ਪਰਮਾਤਮਾ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਤੇ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿਣਾ ਚਾਹੀਦਾ ਹੈ। ਤੇ ਬਸ ਮੈਂ ਇਹੀ ਸ਼ੇਅਰ ਕਰਨਾ ਚਾਹੁੰਦੀ ਸੀ ਤੁਹਾਡੇ ਨਾਲ। ਤੇ ਇੱਥੇ ਬਸ ਮੈਂ ਹੈ ਨਾ ਫਿਰ ਆ ਗਈ ਸੀ ਕੱਪੜੇ ਤੈਅ ਕਰਨ, ਤੇ ਵਿੱਚ ਮੈਂ ਕੁਛ ਸੋਚੀ ਜਾਂਦੀ ਸੀ ਤੇ ਸੋ ਹੈ ਨਾ ਆਪਣੇ ਵਿਚਾਰ ਹੁੰਦੇ ਆ ਦਿਮਾਗ ਦੇ ਵਿੱਚ ਵੀ ਕੋਈ ਗੱਲ ਤੇ ਉਹ ਕੋਈ ਆ ਜਾਂਦੀ ਮਾਇੰਡ ਦੇ ਵਿੱਚ ਤੇ ਆਪਾਂ ਸੋਚਣ ਲੱਗ ਜਾਂਦੇ। ਬਸ ਮੈਂ ਉਹੀ ਸੋਚਦੀ ਸੀ ਤੇ ਬਸ ਮੈਂ ਇੱਥੇ ਕੱਪੜੇ ਤੈਅ ਕਰਨ ਲੱਗ ਗਈ ਸੀ, ਕਿਉਂਕਿ ਸੁਨੇਹਾ ਸੁੱਤੀ ਪਈ ਸੀ। ਮੈਂ ਕਿਹਾ ਚੱਲ ਮੈਂ ਵਿਹਲੀ ਸੀ, ਪਹਿਲਾਂ ਮੈਂ ਪੈ ਗਈ ਸੀ, ਫਿਰ ਮੈਨੂੰ ਨੀਂਦ ਨਹੀਂ ਆਈ ਤੇ ਫਿਰ ਮੈਂ ਕਿਹਾ ਚੱਲ ਵੀ ਮੈਂ ਕੱਪੜੇ ਤੈਅ ਕਰ ਦਿੰਦੀ ਹਾਂ। ਤੇ ਆਹ ਦੇਖੋ ਜੀ, ਮੈਂ ਉਂਗਲਾਂ 'ਤੇ ਕਾਊਂਟ ਕਰੀ ਜਾਂਦੀ ਹਾਂ ਤੇ ਕੋਈ ਬਸ ਹੈ ਨਾ ਦਿਮਾਗ ਦੇ ਵਿੱਚ ਚੜ੍ਹੀ ਉਤਰੀ ਜਾਂਦੀ ਸੀ ਕੋਈ ਗੱਲ, ਇਸ ਕਰਕੇ। ਤੇ ਬਸ ਜੀ ਆਪਾਂ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਵੀਡੀਓ the and ਇੱਥੇ ਕਰਾਂਗੇ। ਤੇ ਜੇ ਵੀਰ ਭੈਣ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ। ਤੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਆਪਾਂ ਮਿਲਾਂਗੇ। ਤੇ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਧੰਨਵਾਦ ਜੀ।